ਦਿਨ ਚੜ੍ਹਦੇ ਹੀ ਮਿਲੀ ਮੰਦਭਾਗੀ ਖਬਰ। ਤਲਵੰਡੀ ਸਾਬੋ ਦੇ ਪਿੰਡ ਮਲਕਾਣੇ ਖੜੇ ਆ, ਜਿੱਥੇ ਇੱਕੋ ਪਿੰਡ ਦੇ ਤਿੰਨ ਕਿਸਾਨਾਂ ਦੀਆਂ ਮੋਟਰਾਂ ਤੇ ਚੋਰੀ ਹੋਈ ਹੈ। ਚੋਰੀ ਹੈ ਜਿਹੜੀ ਟਰਾਂਸਫਾਰਮਾਂ ਦੀ ਚੋਰੀ ਕੀਤੀ ਗਈ ਹੈ। ਇੱਕੋ ਪਿੰਡ ਦੇ ਤਿੰਨ ਮੋਟਰਾਂ ਤੇ ਜਿਹੜੀ ਟਰਾਂਸਫਾਰਮਾਂ ਦੀ ਚੋਰੀ ਹੋਈ ਹੈ, ਪੂਰੀ ਬਰੀਕੀ ਨਾਲ ਗੱਲਬਾਤ ਕਰਾਂਗੇ। ਕਿਸਾਨ ਸਾਡੇ ਨਾਲ ਨੇ, ਕਿਹੜੇ ਤਰੀਕੇ ਨਾਲ ਚੋਰੀ ਕਰਦੇ ਨੇ, ਕਿੰਨੇ ਕੁ ਬੰਦੇ ਹੁੰਦੇ ਨੇ, ਕਿਵੇਂ ਚੋਰੀ ਕੀਤੀ ਜਾਂਦੀ ਹੈ, ਆਖਰਕਾਰ ਚੋਰੀ ਕਰਨ ਦਾ ਉਹਨਾਂ ਦਾ ਮਕਸਦ ਕੀ ਆ। ਆਓ ਦਿਖਾਉਣੇ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਹਾਂਜੀ, ਕੀ ਨਾਮ ਹੈ ਬਾਈ ਜੀ ਆਪਣਾ?
ਆਪਣਾ ਨਾਮ ਬੂਟਾ ਸਿੰਘ ਜੀ, ਇਕਾਈ ਪ੍ਰਧਾਨ BKU Sidhupur Malkana.
ਕੀ ਗੱਲ ਹੋਈ ਹੈ?
ਗੱਲ ਤਾਂ ਜੀ ਸੁਬਾਹ ਉੱਠੇ ਆ, ਪਤਾ ਲੱਗਿਆ ਵੀ ਰਾਤ ਸਾਡੇ ਪਿੰਡ ਤੋਂ ਤਿੰਨ ਟਰਾਂਸਫਾਰਮ ਚੋਰੀ ਹੋ ਗਏ। ਇੱਕ ਰਾਮਾ ਰੋਡ ਤੋਂ, ਇੱਕ ਗਿਆਨਾ ਰੋਡ ਤੋਂ, ਇੱਕ ਆ ਗਿਆਨਾ ਰੋਡ ਤੋਂ ਥੋੜਾ ਜਿਹਾ ਸਾਈਡ ਤੇ ਆ ਸੂਏ ਦੇ ਨਾਲ। ਇਹ ਚੋਰੀ ਹੋਣ ਦਾ, ਪਹਿਲਾਂ ਵੀ ਚੋਰੀਆਂ ਸਾਡੇ ਬਹੁਤ ਹੋਈਆਂ, ਕੋਈ ਇਹ ਪਹਿਲੀ ਚੋਰੀ ਨਹੀਂ। ਪਿੰਡ 'ਚ ਵੀ ਚੋਰੀਆਂ ਹੋਈਆਂ, ਖੇਤਾਂ 'ਚ ਵੀ ਹੁੰਦੀਆਂ, ਪਰ ਹਜੇ ਤੱਕ ਕਿਸੇ ਚੋਰੀ ਦਾ ਕੋਈ ਇਨਸਾਫ ਨਹੀਂ ਮਿਲਿਆ ਸਾਨੂੰ। ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਵੀ ਇਹਨਾਂ ਚੀਜ਼ਾਂ ਤੇ ਗੌਰ ਰੱਖੀ ਜਾਵੇ। ਇਹ ਜਿਹੜੀ ਚੋਰੀ ਸਾਡੇ ਰਾਤ ਹੋਈ ਹੈ, ਖਾਸ ਕਰਕੇ ਚੋਰੀ ਸਿੱਧ ਕਰਦੀ ਹੈ ਵੀ ਕੋਈ ਇਹ ਜਗਾੜੀਆਂ ਦਾ ਜਾਂ ਕੋਈ ਆਮ ਚੋਰਾਂ ਦਾ ਕੰਮ ਨਹੀਂ ਹੈ। ਇਹ ਪੂਰੇ ਨੌਲੇਜ ਵਾਲੇ ਬੰਦਿਆਂ ਦਾ ਕੰਮ ਹੈ। ਦੇਖੋ ਜੀ, ਟਰਾਂਸਫਾਰਮ ਖੋਲ ਕੇ ਵਿੱਚੋਂ ਉਹਨਾਂ ਦੀਆਂ ਕੋਇਲਾਂ, ਤੇਲ, ਜਿਹੜਾ ਉਹਦੇ ਵਿੱਚੋਂ ਕੀਮਤੀ ਸਮਾਨ ਹੈ, ਉਹ ਕੱਢ ਕੇ ਉਹ ਲਿਜਾ ਕੇ, ਤਾਂ ਸਾਨੂੰ ਸ਼ੱਕ ਹੈ ਵੀ ਆਉਣ ਵਾਲੇ ਸੀਜ਼ਨ ਦੇ ਝੋਨੇ ਦੇ ਵਿੱਚ ਉਹ ਨਵੇਂ ਟਰਾਂਸਫਾਰਮ ਬੰਨਣ ਦੇ ਰੇਟ ਆਊਗਾ। ਇਹ ਕੋਈ ਜਿਹੜੇ ਆਪਣੇ ਲੋਹਾ ਵੇਚਦੇ ਆ ਕੁਆੜੀਏ, ਉਹਨਾਂ ਦਾ ਕੰਮ ਨਹੀਂ ਹੈ। ਇਹ ਪੂਰੇ ਐਕਸਪਰਟ ਬੰਦਿਆਂ ਦਾ ਕੰਮ ਹੈ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹੋ ਜਿਹਿਆਂ ਬੰਦਿਆਂ ਤੇ, ਪ੍ਰਾਈਵੇਟ ਦੁਕਾਨਾਂ ਤੇ ਜਾਂ ਜਿੱਥੇ ਵੀ ਇਹ ਸਮਾਨ ਵਿਕਦਾ ਹੈ ਜਾਂ ਕੋਈ ਨਵੇਂ ਬੰਨ੍ਹਦਾ ਹੈ, ਉਹਨਾਂ ਤੇ ਧਿਆਨ ਰੱਖਿਆ ਜਾਵੇ।
ਪ੍ਰਸ਼ਾਸਨ ਨੂੰ ਐਪਲੀਕੇਸ਼ਨ ਦਿੱਤੀ ਤੁਸੀਂ?
ਪ੍ਰਸ਼ਾਸਨ ਨੂੰ ਐਪਲੀਕੇਸ਼ਨ ਦਿੱਤੀ ਜੀ ਅਸੀਂ।
ਕੀ ਕਹਿੰਦਾ ਪ੍ਰਸ਼ਾਸਨ ਫਿਰ?
ਪ੍ਰਸ਼ਾਸਨ ਕਹਿੰਦਾ ਜੀ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ, ਜਦੋਂ ਚੋਰੀ ਮਿਲ ਗਈ ਅਸੀਂ ਪਤਾ ਕਰਾਂਗੇ। ਉਹਨਾਂ ਨੇ ਸਾਡੀ ਆਹ ਦਰਖਾਸਤ ਲੈ ਕੇ ਰੱਖ ਲਈ ਜੀ ਇੱਕ।
ਅੱਛਾ, ਇੱਥੋਂ ਨੇੜਿਓਂ ਦੋ ਲਹੇ ਆ?
ਇੱਥੋਂ ਦੋ ਲਹੇ ਆ ਜੀ।
ਜਿਹੜਾ ਤੀਜਾ ਲਿਆ ਉਹ ਇੱਥੋਂ ਕਿੰਨੀ ਕੁ ਵਾਟ ਹੈ?
ਤੀਜਾ ਇੱਥੋਂ ਲਗਭਗ 2 ਕਿਲੋਮੀਟਰ ਹੋਊਗਾ।
2 ਕਿਲੋਮੀਟਰ ਹੈ। ਨਾਮ ਹੈ ਬਾਈ ਜੀ ਆਪਣਾ?
ਹਾਂਜੀ, ਮੇਰਾ ਨਾਮ ਬਾਈ ਕੁਲਦੀਪ ਸਿੰਘ ਆ।
ਅੱਛਾ, ਇੱਕ ਤੁਹਾਡਾ ਸੀ ਟਰਾਂਸਫਾਰਮਰ?
ਹਾਂਜੀ ਹਾਂਜੀ, ਇੱਕ ਮੇਰਾ, ਇੱਕ ਮੇਰੇ ਗਵਾਂਢੀਆਂ ਦਾ। ਉਹ ਤੁਸੀਂ ਵੇਖ ਸਕਦੇ ਹੋ, ਉਹ ਵੀ ਰੋਡ ਤੇ ਆ। ਇਹ ਮੇਰਾ ਪਾਸੇ ਆ ਥੋੜਾ ਜਿਹਾ। ਤੇ ਜਿਹੜੇ ਚੋਰ ਆ, ਇਹ ਐਕਸਪਰਟ ਬੰਦੇ ਆ ਬਾਈ, ਤੇ ਬੜੀ ਬੇਖੌਫ ਹੋ ਕੇ ਚੋਰੀਆਂ ਕਰਦੇ ਆ। ਆਪਣਾ ਇਹਨਾਂ ਨੇ ਕੋਠਾ ਵੀ ਭੰਨਿਆ, ਉਹਦੇ ਵਿੱਚੋਂ ਕਸੀਏ ਕੱਢੇ ਆ।
ਅੱਛਾ।
ਵੀ ਜੇਕਰ ਕੋਈ ਬੰਦਾ ਮੰਨ ਲਓ ਵੀ ਪਾਣੀ ਦੀ ਵਾਰੀ ਤੇ ਕੱਸੀਆਂ ਵੇਖਣ ਆਉਂਦਾ ਹੈ, ਝਾਰੀਆਂ ਵੇਖਣ ਆਉਂਦਾ ਜਾਂ ਸੜਕ ਤੇ ਆਉਂਦਾ ਹੈ, ਤਾਂ ਇਹ ਇੰਨੇ ਕੁ ਬੰਦੇ ਹੁੰਦੇ ਆ ਵੀ ਮੰਨ ਲਓ 30-35 ਬੰਦਿਆਂ ਦੀ ਗਿਣਤੀ ਹੁੰਦੀ ਆ ਇਹਨਾਂ ਦੀ। ਅੱਛਾ। ਤੇ ਇਹ ਸੱਟ ਫੇਟ ਮਾਰ ਸਕਦੇ ਆ।
ਕਸੀਏ ਫਿਰ ਲੈ ਗਏ ਨਾਲ?
ਕਸੀਏ ਆ ਵੀ ਨਾਲ ਲੈ ਕੇ ਇੱਥੋਂ ਇਹ ਆ ਮੱਕੀ ਵਿੱਚ ਦੀ ਤੁਰੇ ਫਿਰੇ ਆ। ਵੀ ਜੇ ਕੋਈ ਬੰਦਾ ਹੋ ਸੜਕ ਤੇ ਟਰਾਂਸਫਾਰਮ ਦੀ ਦੇਖ ਸਾਹਮਣੇ, ਵੀ ਉੱਥੇ ਜੇ ਕੋਈ ਬੰਦਾ ਟੱਕਰਦਾ ਜਾਂ ਆਹ ਸੂਏ ਤੇ ਗੇੜਾ ਮਾਰਨ ਬੰਦਾ ਟੱਕਰਦਾ, ਤਾਂ ਉਹਦੇ ਇਹ ਸੱਟ ਫੇਟ ਮਾਰ ਸਕਦੇ ਆ, ਇੱਥੋਂ ਤੱਕ ਕਿ ਮਾਰ ਵੀ ਸਕਦੇ ਆ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਤੇ ਸਾਡੀ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਜੀ, ਮੰਨ ਲਓ ਵੀ ਸਾਡਾ ਦੂਜੀ ਵਾਰੀ ਟਰਾਂਸਫਾਰਮ ਲਹਿ ਗਿਆ, ਤੇ ਬੜੀ ਨਿਡਰਤਾ ਨਾਲ ਇਹ ਬੰਦੇ ਸ਼ੌਂਕ ਨਾਲ ਖੋਲ ਕੇ ਲੈ ਕੇ ਜਾਂਦੇ ਆ, ਇਹਨਾਂ ਨੂੰ ਕੋਈ ਵੀ ਡਰ ਨਹੀਂ। ਤੇ ਦੁੱਖ ਦੀ ਗੱਲ ਇੱਕ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਦਾ ਵੀ ਸਾਨੂੰ ਜ਼ਿਮੀਂਦਾਰਾਂ ਨੂੰ ਹੁਣ ਘੱਟੋ ਘੱਟ 10 ਤੋਂ 15 20 ਦਿਨ ਲੱਗ ਜਾਣਗੇ ਇਹ ਸਿਸਟਮ ਦੇ ਵਿੱਚ ਨਵਾਂ ਟਰਾਂਸਫਾਰਮ ਦੁਬਾਰੇ ਧਰਾਉਣ ਦੇ ਵਿੱਚ। ਜਿਹੜੇ ਬੰਦੇ ਪਹਿਲਾਂ ਟਰਾਂਸਫਾਰਮ ਲਿਆ ਸੀ, ਉਹ ਬੰਦੇ ਨੋਟਿਸ 'ਚ ਆ ਗਏ ਸੀ। ਤੇ ਤੁਸੀਂ ਦੇਖੋ ਵੀ ਉਹ 2-4 ਦਿਨਾਂ ਬਾਅਦ ਹੀ ਬੰਦੇ ਬਾਹਰ ਸੀ। ਮੰਨ ਲਓ ਸਾਨੂੰ 20 ਦਿਨਾਂ ਦਾ ਕਸੱਪਣ ਹੋ ਜਾਂਦਾ, ਉਹ 2-4 ਦਿਨਾਂ ਬਾਅਦ ਹੀ ਬਾਹਰ ਆ ਜਾਂਦੇ ਆ।
ਅੱਛਾ।
ਵੀ ਹੁਣ ਪ੍ਰਸ਼ਾਸਨ ਨੂੰ ਤਾਂ ਇਹੀ ਬੇਨਤੀ ਹੈ ਵੀ ਇਹਨਾਂ ਦੇ ਇਹੋ ਜਿਹੀ ਨਕੇਲ ਪਾਓ ਵੀ ਬੰਦੇ ਇਹ ਘੱਟੋ ਘੱਟ ਜ਼ਿਮੀਂਦਾਰਾਂ ਨੂੰ ਇਹ ਤਾਂ ਨਾ ਤੰਗ ਕਰਨ। ਤੇ ਇਹ ਬਾਈ ਜੀ ਵਾਲੀ ਗੱਲ ਹੈ, ਜਿਵੇਂ ਸਿੱਧੂਪੁਰ ਦੇ ਪ੍ਰਧਾਨ ਜੀ ਨੇ ਕਿਹਾ ਵੀ ਬੰਦੇ ਐਕਸਪਰਟ ਦਾ ਕੰਮ ਹੈ, ਅੱਗੇ ਝੋਨੇ ਦਾ ਸੀਜ਼ਨ ਆ ਰਿਹਾ ਤੇ ਇਹ ਬੰਦੇ ਕੋਇਲਾਂ ਕੱਢ ਕੇ, ਸਾਰਾ ਸਮਾਨ ਕੱਢ ਕੇ ਜਿਹੜੇ ਟਰਾਂਸਫਾਰਮ ਹੋਰ ਬੰਨਣਗੇ ਤੇ ਉਹਨਾਂ ਨੂੰ ਵੇਚਣਗੇ, ਉਹਨਾਂ ਵਿੱਚ ਪਾਉਂਦੇ ਆ।